ਸਮਝਾਦੇ ਸੁਰੇ ਦੇ ਕਿਸੇ ਪੰਜ ਬੰਦੇ ਫੜੇ ਐਰੈਸਟ ਕੀਤੇ ਇਸ ਕੇਸ ਦੇ ਵਿੱਚ 95000 ਰੁਪਏ ਕੈਸ਼ ਜੁਤੀ ਗਈ ਹੈ ਜੋ ਮੁੱਢਲੀ ਪੁੱਛਗਛ ਦੇ ਅਨੁਸਾਰ ਇਹ ਕਿਲੋ ਉਹ ਸੀਗਾ ਆਪਣੇ ਸਤਨਾਮ ਸਿੰਘ ਸਤਨਾਮ ਸਿੰਘ ਜਿਹੜੇ ਅਰੈਸਟ ਹੋਏ ਸੀ ਫਿਰ ਇੱਕ ਹਰਿਆਣੇ ਦਾ ਕਲਕਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋ ਭਵਾਨੀ ਦਾ ਅਨਿਲ ਫਿਰ ਉਹ ਲੇਟਸ ਹਰਮੀ ਸਦਰ ਕੁਆਟਰ ਅੰਮ੍ਰਿਤਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਨਸਟੇਬਲ ਆ ਪੰਜਾਬ ਪੁਲਿਸ ਇਹ ਵੀ ਅਰੈਸਟ ਹੋਇਆ ਉਹਦੇ ਵਿੱਚ ਜਿਹੜਾ ਨੈਕਸਸ ਬਣਿਆ ਕਿ ਯੂ ਐਸ ਬੇਸਡ ਬੜੇ ਮੀਟਅਪ ਆਇਆ ਔਰ ਇਹਨਾਂ ਦੇ ਕੁਝ ਇੱਕ ਤੋਂ ਵੀ ਕਾਫੀ ਕੰਟੈਕਟਸ ਆਏ ਨੇ ਯਾਰ ਮੋਟਰ ਸੁਪਰੈਂਟੈਂਟ ਜੀ ਇਹਨਾਂ ਦਾ ਯੂਜ਼ ਕਰਨਾ ਜੇ ਅਵਰਡ ਡਾਇਰੈਕਸ਼ਨਾਂ ਉਹ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜੇਪਾ ਪਹਿਲੀ ਜਨਵਰੀ ਤੋਂ ਹੁਣ ਤੱਕ ਦੇਖਿਏ 69. ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਹਾਂ ਤਕਰੀਬਨ 70 ਦੇ ਨੇੜੇ ਹੋ ਗਈ 70 ਕਿਲੋ ਦੇ ਨੇੜੇ ਤੋ ਉਹਦੇ ਚੋਂ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਰਕੋ ਦਾ ਇਹ ਰੀਡ ਵੀ ਹੱਡੀ ਹੈ ਬੈਕਬੋਨ ਹੈ ਜੇਕਰ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੇਚਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ ਵਿੱਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ ਸੋ ਇਹਦੇ ਤੁਸੀਂ ਪੰਜ ਬੰਦੇ ਫੜੇ ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 40 ਲੱਖ 99000 ਰੁਪਏ ਕੈਸ਼ ਕੀਤੀ ਗਈ ਹੈ ਜੋ ਮੋੜਲੀ ਪੁਚਕਿਤ ਦੇ ਚ ਇਹਦੇ ਚ 1 ਕਿਲੋ ਰਿਕਵਰ ਹੋਈ ਸੀ ਛਾੜੇ ਦਾ ਕੇਸ ਹੈ 65 ਨੰਬਰ ਐਫ ਆਈ ਆਰ ਹੈ ਉਹਦੇ ਚ ਜਿਹੜਾ ਬੰਦਾ ਫਰਿਆ ਗਿਆ ਸੀਗਾ ਸ਼ੁਰੂ ਦੇ ਵਿੱਚ ਉਹ ਸੀਗਾ ਆਪਣੇ ਸਤਨਾਮ ਸਿੰਘ ਸਤਨਾਮ ਸਿੰਘ ਜੀ ਰੈਸ ਹੋਈ ਸੀ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣਾ ਦਾ ਗੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋ ਭਵਾਨੀ ਦਾ ਅਨਿਲ ਸਿਆਣੀ ਸਨ ਅਫਦਲ ਬਾਦ ਸਿਆਣੀ ਜਗਤ ਕੌਲਨੀ ਭਵਾਨੀ ਹਰਿਆਣਾ ਇਹਨੂੰ ਰੈਸ ਕੀਤਾ ਇਸ ਤੋਂ ਸਾਰਾ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ ਰਤਨਜੀਤ ਐਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ ਚੁੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ ਇਹ ਮਹਾਵਾ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ ਫਿਰ ਉਹ ਡੇਟਾ ਸਰਮੀਤ ਸਦਰ ਕੁਆਟਰ ਅੰਮ੍ਰਿਤਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਨਸਟੇਬਲ ਆ ਪੰਜਾਬ ਪੁਲਿਸ ਇਹ ਵੀ ਅਰੈਸਟ ਹੋਇਆ ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਹੈ ਯੂਐਸ ਬੇਸਡ ਬੜੇ ਨੋਟੋਰੀਅਲ ਸਮਗਲਰ ਨੇ ਇੱਕ ਤਾਂ ਗੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚਾਵਾ ਦੋਨੋਂ ਅੰਮ੍ਰਿਤਸਰ ਰੂਲ ਦੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਰ ਹੈ ਨਾ ਹੋ ਕੇ ਰੂਟ ਤੇ ਜਾਂਦਾ ਸੀ ਪਾਕਿਸਤਾਨ ਔਰ ਇਹਦੇ ਚਾਹੀਏ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਆ ਕਾਫੀ ਸਾਡੇ ਕੋਲ ਡਾਟਾ ਟੈਕਨੀਕਲ ਡਾਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ ਜਿਹੜਾ ਮੋਡਸ ਪ੍ਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ ਉਹ ਉਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਆ ਜਿਹੜੇ ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰਗ ਹਵਾਲਾ ਮਨੀ ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ ਫਿਰ ਉਹ ਐਕਸੈਪਟ ਕਰਦੇ ਸੀ ਸੋ ਕਾਫੀ ਆਰਗੇਨਾਈਜ਼ ਵੇਜ ਇਹ ਕੰਮ ਕਰਦੇ ਰਹੇ ਔਰ ਵਾਇਆ ਦੁਬਈ 온 ਟੂ ਅਮਰੀਕਾ ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ ਸੋ ਮੈਂ ਸਭ ਇਹਦਾ ਕਿ ਬਹੁਤ ਛੋਟਾ ਕੰਮ ਇਹ ਹੋਇਆ ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ ਔਰ ਸੰਧੂ ਸਾਹਿਬ ਜਿਹੜਾ ਸੰਧੂ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫੇਰੀਪੋਰ ਦੁਆਰਾ ਬਹੁਤ ਅੱਛਾ ਕੰਮ ਕੀਤਾ ਤੇ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ ਥੈਂਕ ਯੂ ਜੀ ਸਰ ਕੀ ਪੈਸਾ ਡਰਗ ਦਾ ਕਿਸ ਸੀਤਾ ਹੈ ਯਾਰ ਕੋ ਕਿਸ ਸਿੱਧੇ ਪੈਸੇ ਨੇ ਲੈ ਲਿਆ ਕੀ ਹਵਾਲਾ ਦਾ ਡਰਗ ਮਨੀ ਜੀ ਟੋਟਲ ਮੈਂ ਤੁਹਾਨੂੰ ਦੱਸਿਆ ਨੇ ਇਹ ਦੋਨੇ ਸਮਗਲੇ ਦਾ ਨਾਮ ਲਿਆ ਜੋਬਨ ਕਲੇਰ ਤੇ ਗੋਪੀ ਜਿਹੜਾ ਚਗਾਵਾ ਹੈ ਉਹ ਨੋਟੋਰੀਅਸ ਡਰਗ ਸਮਗਲਰਸ ਨੇ ਉਹਨਾਂ ਦੇ ਇਹ ਜਿਹੜਾ ਹਵਾਲਾ ਨੈਟਵਰਕ ਅੱਗੇ ਜਿਹੜਾ ਹੈ ਅਨਵੀਲ ਹੋਇਆ ਹੈ ਤੇ ਜਿਹੜਾ ਮੁਲਾਜ਼ਮ ਆ ਕਿੰਨੀ ਦੇਰ ਤੋਂ ਇਧਰ ਇਧਰ ਕੀ ਗਾ ਫੜਾ ਕੀ ਹੈ ਉਹ ਜਿਹੜਾ 28 ਸਾਲ ਦਾ ਲੜਕਾ ਤੇ 2016 ਚ ਭਰਤੀ ਹੋਇਆ ਸੀਗਾ ਪੁਰਾਣਾ ਕੇਸ ਕੋਈ ਨਹੀਂ ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਇੱਕ ਮੁਲਾਜ਼ਮ ਹੈਗਾ ਉਹ ਤੇ ਕੋਈ ਸ਼ੱਕ ਨਹੀਂ ਕਰਦਾ ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਜ਼ੀਰੋ ਟੋਲਰੈਂਸ ਪਾਲਿਸੀ ਆ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ ਕੋਈ ਵੀ ਹੋਵੇ ਚਾਹੇ ਪੁਲਿਸ ਵਾਲਾ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ ਔਰ ਇਸ ਤੇ ਮੈਂ ਸਮਝਦਾ ਕਿ ਇੱਕ ਨਾ ਬੜੀ ਵੱਡੀ ਰੀਡ ਦੀ ਹੱਡੀ ਦੇ ਵਿੱਚ ਟੁੱਟੀ ਐ ਇਸ ਡਰਗ ਦਾ ਕਾਟਲ ਦੀ ਔਰ ਅਗੇ ਵੀ ਇਸ ਤਰ੍ਹਾਂ ਐਸੀ ਇੱਕ ਕੰਮ ਕਰਦੇ ਰਹਾ ਸਰ ਇੱਕ ਨਾ ਕਿੱਥੇ ਗਿਆ ਇੱਕ ਸਾਡੇ ਇੱਕ ਡੀਐਸਪੀ ਨੇ ਲਗਾਉਣ ਦੇ ਵਿੱਚ ਉਹਨਾਂ ਨੇ ਲਗਾਇਆ ਹੋਇਆ ਸੀ ਸਰ ਇਹ ਆਪ ਕੋਈ ਪੁਲਿਸ ਬੁਲਾ ਦੇ ਬਟਾ ਟੱਕਣਾ ਰੈਕਟਰ ਚਲਾ ਗਿਆ ਸਰ ਰੈਕਟਰ ਨਹੀਂ ਚਲਾ ਰਿਹਾ ਕੋਰੀਅਰ ਬਣਾ ਹੋਇਆ ਸੀਗਾ ਜੀ ਚਲਾਤਾ ਇਹ ਜਿਹੜਾ ਮੇਨ ਬੰਦਾ ਤਾਂ ਇਹ ਨਹੀਂ ਲੀ ਹੈ ਗੜਗਾਉ ਬੇਸਟ ਔਰ ਉਹੀ ਸਾਰਾ ਕੰਮ ਕਰਦਾ ਸੀ ਇੱਥੇ ਜਿਹੜੀ ਕੈਸ਼ ਦੀ ਹੈਂਡਿੰਗ ਓਵਰ ਟੇਕਿੰਗ ਓਵਰ ਉਹ 6 ਬੰਦੇ ਸ਼ਾਮਲ ਨੇ ਬਾਕੀ ਸਰ ਕੋਈ ਸਮਝੋ ਕਿ ਇੰਨੇ ਕੀ ਅਮਾਉਂਟ ਹੋ ਰਹੀ ਕਿ ਕਿਉਂ ਅਮਾਉਂਟ ਕਾਫੀ ਹੈ ਜੀ ਪਰ ਹੁਣ ਜਿੰਨੀ ਕਰੇ ਸੀ ਰਿਕਵਰ ਕਰ ਸਕੇ ਉਹ ਹੋ ਗਈ ਕਿਉਂਕਿ ਬੰਦੇ ਜਦੋਂ ਦੇਖੋ ਅਮਾਉਂਟ ਇੱਕਦਮ ਖੁਰਦਪੁਰ ਤੋਂ ਹੋ ਕੇ ਅੱਗੇ ਚਲੀ ਜਾਂਦੀ ਹੈ ਚੈਨਲਸ ਦੇ ਵਿੱਚ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਸਾਡੀ ਟੀਮ ਨੇ ਕਾਫੀ ਕੰਮ ਕੀਤਾ ਦਿੱਲੀ ਵੀ ਤੜਕਾਓ ਵੀ ਉਸ ਤੋਂ ਬਾਅਦ ਹੀ ਤੁਸੀਂ ਦੇਖੋ ਜਿਹੜਾ ਕੇਸ ਹੈ 9 4 ਦਾ ਦਰਜ ਹੈ ਜਿਹਦੇ ਵਿੱਚ 1 ਕਿਲੋ ਛੜੀ ਸੀ ਤੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪੇਨਸ ਟੇਕਿੰਗ ਐਫਰਟ ਪੁਲਿਸ ਵੱਲੋਂ ਕੀਤਾ ਗਿਆ ਇੰਨੇ ਲੰਬੇ ਸਮੇਂ ਦੇ ਵਿੱਚ ਸਾਰੀ ਕਿਹ ਚੀਜ਼ ਨੂੰ ਬਰੀਕੀ ਨਾਲ ਕਰਕੇ ਤੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ 50 ਲੱਖ ਦੇ ਨੇੜੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਹੈ ਔਰ ਅੱਗੇ ਵੀ ਇੱਥੇ ਕਾਰਵਾਈ ਹੋ ਰਹੀ ਹੈ ਸਰ ਕੀ ਕੇ ਤੁਸੀਂ ਸਮਝਦੇ ਵੀ ਗੱਲ ਸਮਝਣੀ ਹੈ ਕਿ ਗੈਂਗਸਟਰ ਦਾ ਪੈਸਾ ਵੀ ਜਿਹੜਾ ਅਸਲੀ ਮਾਰਕੀਟ 'ਚ ਲੱਗ ਰਿਹਾ ਦੇਖੋ ਅਧਰ ਆਪਾਂ ਅਮੀ ਮੈਂ ਆਫ ਹੈਂਡ ਕੋਈ ਗੱਲ ਕਹਿ ਦਵਾਂ ਕੇਸ ਟੂ ਕੇਸ ਡਿਪੈਂਡ ਕਰਦਾ ਜਿਵੇਂ ਸਾਡੇ ਕੋਲ ਕੋਈ ਲੀਡ ਆ ਜਾਂਦੀ ਅਸੀਂ ਉਹ ਡੀਪਲੀ ਇਨਵੈਸਟੀਗੇਟ ਕਰਦੇ ਹਾਂ ਸ਼ਾਇਦ ਬਾਕੀਆਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਕਿਉਂਕਿ ਬਿਹਾਈਂਡ ਦੀ ਸੀਨ ਬਹੁਤ ਸਾਰੇ ਐਫਰਟ ਕਰਨੇ ਪੈਂਦੇ ਤੂੰ ਅਨਵੀਲ ਕਿ ਸਾਰਾ ਨੈਟਵਰਕ ਨੂੰ ਇਕਦਮ ਐਕਸਪੋਜ਼ ਕਰਨਾ ਇੱਥੇ ਕਿਤੇ ਬੰਦੇ ਕੋਈ ਗੁੜगांव ਬੈਠਾ ਕੋਈ ਭਵਾਨੀ ਦਾ ਬੰਦਾ ਕੋਈ ਕਿਤੋਂ ਦਾ ਉਹ ਕਿੱਦਾਂ ਜੁੜੇ ਹੋਏ ਆ ਅੱਜ ਕੱਲ ਟੈਕਨੋਲੋਜੀ ਦਾ ਯੂਜ਼ ਕਰਦੇ ਆ ਵਕਫਾਕ ਐਪਸ ਯੂਜ਼ ਕੀਤੇ ਜਾ ਰਹੇ ਆ ਚੋਕ کافی ਪੇਨ ਸਟੇਕਿੰਗ ਤੇ ਲੰਬੀ ਕਿੰਨਾ ਚੈਲੰਜ ਸੀ ਇਹਨੂੰ ਇੱਥੇ ਵੱਡੇ ਰੈਕਡ ਨੂੰ ਕਰਾ ਦੇਖੋ ਮੈਂ ਤਾਂ ਸਮਝਦਾ ਕਾਫੀ ਵੱਡਾ ਚੈਲੰਜ ਸੀ ਜੀ ਔਰ ਸਾਡੀ ਟੀਮ ਨੂੰ ਮੈਂ ਤਾਂ ਹੀ ਐਪਰੀਸ਼ੀਏਟ ਕਰਦਾ ਕਿ ਦਿਨ ਰਾਤ ਮਿਹਨਤ ਕਰ ਰਹੇ 9 April ਤੋਂ ਤੁਸੀਂ ਦੇਖੋ ਅੱਜ 19 ਤਰੀਕ ਹੋ ਗਈ 10 ਦਿਨਾਂ ਦੇ ਵਿੱਚ ਇਹ ਸਾਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇਦਾਂ ਇਨਵੈਸਟੀਗੇਸ਼ਨ ਨਰਬੀਤ ਉਹਦੇ ਸਾਥੀ ਨੇ ਜੀ ਸਾਰੇ ਸਾਰੇ ਗੁਰੇ ਹੋਏ ਨੇ ਬਾਕੀ ਉਹਦੇ ਕੁਝ ਹੋਰ ਸਾਥੀ ਕਿਨੇ ਉਹਨਾਂ ਨੂੰ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਜੁਆਇਨ ਕੀਤੀ ਹੋਈ ਹੈ ਔਰ ਕੁਝ ਤਾਂ ਅਸੀਂ ਦੇਖ ਰਹੇ ਕਿ ਸਾਨੂੰ ਜਿਹੜੇ ਐਵੀਡੈਂਸ ਮਿਲ ਜੇ ਗਵਾ ਬੰਗਣਾ ਆਈ ਵਿਟਨੈਸ ਉਹ ਸਾਰਾ ਕੁਝ ਉਹਦਾ ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋਵੇ ਇਹਨੇ ਕੇਸ ਦੇਖੇ ਨੇ ਚਾਹੇ ਉਹ ਗ੍ਰਮੀ ਵਾਲੇ ਨੇ ਚਾਹੇ ਕੋਈ ਵੀ ਕੇਸ ਇਸ ਨੂੰ ਦੇਖਦੇ ਆ ਜਦੋਂ ਤੁਸੀਂ ਕੋਈ ਮੋਸ਼ਨ ਪੜ੍ਹਦੇ ਹੋ ਬੇਸਿਕਲੀ ਉਹਦਾ ਕੰਟੈਕਟ ਜਿਹੜਾ ਸਿੱਧਾ ਯੂਪੀ ਦੇ ਨਾਮ ਹੁੰਦਾ ਹੈ ਅਸੀਂ ਦੇਖਣਾ ਚਾਹੀਏ ਉਹ ਵਿਅਕਤੀ ਦੇ ਵਿੱਚ ਕੋਈ ਗੋਰੀਬਾਰੀ ਕੋਈ ਹੋਏ ਚਾਹੇ ਜਿਹੜੀ ਯੂਪੀ ਵਾਲੇ ਇੱਥੇ ਆ ਕੇ ਕੰਮ ਕਰਦੇ ਨੇ ਉਹਦੀ ਕੋਈ ਨਜ਼ਰ ਨਿਗਾਹ ਹੈ ਕਿ ਆ ਰੇਡੀਆਂ ਵਾਲਿਆਂ ਤੇ ਜਾਂ ਕੋਈ ਸਟੇਸ਼ਨ ਦੇ ਬਾਹਰ ਜਿਹੜੇ ਪੱਲੇ ਲਾ ਕੇ ਬੈਠੇ ਹੋਏ ਨੇ ਜਾਂ ਉਹਨਾਂ ਦੇ ਲਈ ਬੈਡੀ ਫੈਕਸ ਕਿਸ ਵੱਸਦੇ ਨੇ ਕਿੱਥੋਂ ਆਉਂਦੇ ਨੇ ਦੇਖੋ ਉਹ ਤਾਂ ਸਾਡੀ ਇੱਕ ਐਕਸਰਸਾਈਜ਼ ਜਿਹੜੀ ਇਸਟ੍ਰੀਨਜਰ ਰੂਲਸ ਵੈਰੀਫਿਕੇਸ਼ਨ ਚਲਦੀ ਰਹਿੰਦੀ ਹੈ देखो ਕਸੋ ਜਦੋਂ ਆਪਾਂ ਕਰਦੇ ਆ ਆਰਡਨੈਂਸ ਸਰਚ آپریشن ਉਹਦੇ ਸਾਰੀਆਂ ਚੀਜ਼ਾਂ ਦੇਖਦੇ ਰਹਿੰਦੀ ਹੈ ਪੁਲਿਸ ਇਸ ਤੋਂ ਇਲਾਵਾ ਸਾਡਾ ਜਿਹੜਾ ਪੀਸੀਆਰ ਵਗੈਰਾ ਸਪੈਸ਼ਲ ਬ੍ਰਾਂਚ ਹੈ ਉਹ ਸਾਰੇ ਕੰਮ ਕਰਦੇ ਰਹਿੰਦੇ ਆ ਬਟ ਕੇਸ ਟੂ ਕੇਸ ਜਿੱਦਾਂ ਮੈਂ ਪਹਿਲਾਂ ਰਿਕੁਐਸਟ ਕੀਤੀ ਹੈ ਉਹ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਬੰਦੇ ਦੀ ਇਨਵੋਲਵਮੈਂਟ ਹੈ ਔਰ ਕਿੱਦਾਂ ਉਹਦੀ ਐਵੀਡੈਂਸ ਸਾਨੂੰ ਮਿਲਦੀ ਹੈ ਬਿਕੋਜ਼ ਪ੍ਰੋਸੀਕਿਊਟ ਕਰਨ ਵਾਸਤੇ ਐਵੀਡੈਂਸ ਹੀ ਬਹੁਤ ਜ਼ਰੂਰੀ ਹੈ थैंक यू जी